ਤੇ ਹੋਰ ਬਈ ਮਿੱਤਰੋ, ਕੀ ਹਾਲ ਨੇ? ਅੱਜ ਆਏ ਸੀ ਆਪਣੇ ਦੋਸਤ ਮੋਨੀ ਕੋਲੇ। ਬਾਈ ਕੋਲੇ ਬਹੁਤ ਪ੍ਰਕਾਰ ਦੇ ਜਾਨਵਰ ਨੇ, ਜਿਵੇਂ ਚਕੋਰਾਂ, ਕੁੱਕੜ, ਚਿੜੀਆਂ, ਕੁੱਤੇ, ਕਬੂਤਰ। ਤੁਹਾਨੂੰ ਕਰਾਉਣੇ ਆ ਬਾਬੇ ਸ਼ੌਂਕ। ਤੇ ਲੋ ਮਿੱਤਰੋ, ਪਹਿਲਾਂ ਆਪਾਂ ਮਿਲ ਲਈਏ ਬਾਈ ਨੂੰ। ਬਾਈ ਕੱਢਣ ਲੱਗ ਰਿਹਾ ਬਦਾਮ। ਹੋਰ ਮੋਨੀ ਬਾਈ, ਕੀ ਹਾਲ ਆ? ਹੋਰ ਜਾਨਵਰ ਵਧੀਆ? ਵਧੀਆ ਹੀ ਚਾਹੀਦੇ ਆ ਬਾਈ। ਚਲੋ ਤੇ ਮਿਲਤਾ ਮਿੱਤਰੋ, ਕਰੋ ਚੈੱਕ ਬਾਈ ਦੀਆਂ ਚਕੋਰਾਂ। ਫੇਰ ਇੱਧਰ ਖੜਾ ਬਾਈ ਦਾ ਮੁਰਗਾ। ਬਾਕੀ ਮੁਰਗੇ ਇੱਧਰ ਦੂਰ ਗਏ ਹੋਏ ਨੇ। ਇੱਕ ਮੁਰਗੀ ਵੱਡੀ ਇਹ ਫਿਰਦੀ ਆ। ਤੇ ਆ ਵੀ ਦਿਖਾਉਣਾ ਆ ਚਿੜੀਆਂ ਬਾਈ ਦੀਆਂ। ਹੁਣ ਬੱਚੇ ਕੱਢ ਰੱਖੇ ਚਿੜੀਆਂ ਨੇ ਤੇ ਬੱਚੇ ਹੁਣ ਤੌੜਿਆਂ ਚੋਂ ਬਾਹਰ ਨਿਕਲਣ ਲੱਗ ਗਏ। ਇਹ ਚਿੜੀਆਂ ਬਾਈ ਨੂੰ ਆਪਾਂ ਦਿੱਤੀਆਂ ਸੀ ਬਈ। ਬਾਈ ਕੋਲ ਪਹਿਲਾਂ ਦੋ ਸੀ, ਦੋ ਤੋਂ ਇੰਨੀਆਂ ਹੋ ਗਈਆਂ। ਦੇਖੋ ਮਿੱਤਰੋ, ਕਰੋ ਚੈੱਕ। ਤੇ ਲੋ ਮਿੱਤਰੋ, ਅਸਲਾ ਤਾਂ ਆਹ ਲੁਕੋ ਰੱਖਿਆ ਬਾਈ ਨੇ, ਬਾਹਰ ਰੱਖੀ ਆ ਸੇਵਾ ਤੇ ਮੁਰਗੀ। ਕਿੰਨੇ ਅੰਡੇ ਆ ਥੱਲੇ ਬਾਈ?
ਥੱਲੇ 15-20 ਅੰਡੇ ਹੈਗੇ ਆ ਵੀਰੇ।
15-20 ਅੰਡੇ ਆ ਬਾਈ ਕਹਿੰਦਾ ਇਹ ਥੱਲੇ। ਤੇ ਬਾਕੀ ਇੱਕ ਮੁਰਗੀ ਉੱਠੀ ਫਿਰਦੀ ਆ ਸੇਵਾ ਤੋਂ। ਤੇ ਇੱਧਰ ਹੈਗਾ ਬਾਈ ਦਾ ਵੱਡਾ ਚਿੱਟਾ ਮੁਰਗਾ, ਬਾਹਰ ਕੱਢ ਕੇ ਦਿਖਾਉਣੇ ਤੁਹਾਨੂੰ ਮੁਰਗਾ। ਤੇ ਲੋ ਮਿੱਤਰੋ, ਛੱਡਤਾ ਨੂਰੀ ਪੱਠਾ ਬਾਹਰ। ਤੇ ਇੱਕ ਅੱਖ ਤੋਂ ਮਿੱਤਰੋ ਕਾਣਾ ਇਹ। ਤੇ ਕਰੋ ਚੈੱਕ ਬਈ ਜਾਨਵਰ, ਕਿਵੇਂ ਲੱਗਿਆ ਕਿਵੇਂ ਨਹੀਂ ਜਰੂਰ ਦੱਸਿਓ। ਤੇ ਕਰਾਉਣੇ ਹੁਣ ਬਾਈ ਦੇ ਕਬੂਤਰਾਂ ਦਾ ਸ਼ੌਂਕ ਤੁਹਾਨੂੰ। ਤੇ ਲੋ ਮਿੱਤਰੋ, ਪਹਿਲਾਂ ਖੋਲ੍ਹ ਲਈਏ ਆਪਾਂ ਕਬੂਤਰੀਆਂ ਵਾਲਾ ਖੁੱਡਾ। ਇਹ ਸਾਰੀਆਂ ਐਤਕੀਂ ਉਡਾਉਣ ਵਾਲੀਆਂ ਕਬੂਤਰੀਆਂ ਨੇ। ਜਾਨਵਰ ਨੇ ਥੋੜੇ, ਪਰ ਬਾਈ ਜਾਨਵਰ ਸਾਰੇ ਟੌਪ ਦੇ ਨੇ। ਤੇ ਕਬੂਤਰੀਆਂ ਤਾਂ ਨਹੀਂ ਹਜੇ ਲਾਈ, ਬਾਈ ਲੱਗਿਆ ਉਡਾਉਣ ਤੇ ਕਬੂਤਰ ਉਡਾਉਂਦਾ ਬਾਈ, ਨਜਾਇਜ਼ ਹੀ ਉੱਡਦੇ ਨੇ ਕਬੂਤਰ। ਬਾਕੀ ਬਾਈ ਨੂੰ ਸਾਰੇ ਜਾਣਦੇ ਨੇ, ਆਪਣੇ ਏਰੀਏ 'ਚ ਪੂਰੇ ਵਧੀਆ ਕਬੂਤਰ ਉੱਡਦੇ ਨੇ ਬਾਈ ਦੇ। ਹੁਣ ਕਰਾਉਣੇ ਆ ਸਾਰੀਆਂ ਕਬੂਤਰੀਆਂ ਦਾ ਸ਼ੌਂਕ ਮਿੱਤਰੋ। ਆ ਮਿੱਤਰੋ, ਦੋਨੇ ਸਕੀਆਂ ਭੈਣਾਂ ਨੇ ਤੇ ਬਹੁਤ ਉੱਡੀਆਂ ਹੋਈਆਂ ਨੇ ਬਾਈ ਨਜਾਇਜ਼।
ਬਹੁਤ ਉੱਡੀਆਂ।
ਇਹਨਾਂ ਦੀ ਮਾਂ ਬਾਜੀ ਵੀ ਜਿੱਤੀ ਹੋਈ ਹੈ ਇੱਕ। ਕਰੋ ਚੈੱਕ ਮਿੱਤਰੋ। ਹੁਣ ਇਹ ਉਡਾਈਆਂ ਨਹੀਂ ਬਾਈ ਹਜੇ ਐਤਕੀਂ? ਇਹ ਹਜੇ ਬਾਈ ਨੇ ਕੱਢੀਆਂ ਨਹੀਂ, ਕੇਰਾਂ ਕਬੂਤਰ ਕੱਢ ਰੱਖੇ ਨੇ ਤਿੰਨ ਚਾਰ ਬਾਈ ਬਾਜੀਆਂ ਖਾਤਰ। ਤੇ ਲੋ ਮਿੱਤਰੋ, ਅਗਲੀਆਂ ਦੋ ਭੈਣਾਂ ਵੀ ਲਈਆਂ ਕੱਢ, ਕਰੋ ਚੈੱਕ। ਲੱਗਦੀਆਂ ਤਾਂ ਵੀ ਉਹਦੇ ਨਾਲ ਦੀਆਂ ਹੀ ਆ।
ਵੱਡੇ ਸੰਦੋਹੇ ਵਾਲੇ।
ਅੱਛਾ, ਇਹ ਬਾਈ ਦੇ ਵੱਡੇ ਕਬੂਤਰ ਦੀਆਂ ਨੇ, ਸੰਦੋਹੇ ਵਾਲੇ ਦੀਆਂ। ਤੇ ਉਹ ਕਬੂਤਰ ਬਾਈ ਦਾ ਬਾਈ ਇੰਨੇ ਬੱਚੇ ਉੱਡਦੇ ਨੇ, ਨਜਾਇਜ਼ ਹੀ ਉੱਡਦੇ ਨੇ। ਤੇ ਰਿਕਾਰਡ ਆ ਬਾਈ ਉਹ ਕਬੂਤਰ ਦਾ। ਉਹ ਸੰਦੋਹੇ ਪਿੰਡ ਬਾਜੀ ਸੀਗੀ, ਉੱਥੇ ਮੰਨ ਕੇ ਚੱਲ ਚੌਥਾ ਹਾਰ ਗਿਆ ਸੀ ਬਾਈ। ਤੇ ਉਦੋਂ ਬਾਈ ਅਣਜਾਣ ਹੁੰਦਾ ਸੀ ਜਮਾਂ। ਤੇ ਉਦੋਂ ਬਾਅਦ ਬਾਈ ਨੇ ਉਹ ਕਬੂਤਰ ਸਾਂਭ ਕੇ ਰੱਖ ਹੀ ਲਿਆ, ਜਦੋਂ ਬਾਈ ਨੂੰ ਉਹਦਾ ਅਸਲ ਖੂਬੀ ਪਤਾ ਲੱਗੀ ਤਾਂ। ਤੇ ਆਹ ਮਿੱਤਰੋ, ਜਿਹੜਾ ਆਪਣੇ ਘਰੇ ਡੱਬਾ ਕਬੂਤਰ ਹੈਗਾ, ਆਹ ਉਹਦੀ ਪੱਠੀ ਆ। ਬਹੁਤ ਸੋਹਣੀ ਉੱਡਦੀ ਆ ਬਾਈ ਆ ਵੀ ਬਾਈ ਕੋਲੇ। ਤੇ ਆ ਬੱਚਾ ਹੁੰਦਾ ਲੈ ਕੇ ਆਏ ਸੀ ਬਾਈ ਮੇਰੇ ਤੋਂ। ਤੇ ਇਹ ਕਿਹੜੀ ਆ ਬਾਈ? ਖੱਟੀਆਂ ਅੱਖਾਂ ਵਾਲੀ?
ਤੇਰੀ ਕਬੂਤਰੀ ਹੈ, ਬਹੁਤ ਚੰਗੀ ਹੈ।
ਇਹ ਖੱਟੀਆਂ ਅੱਖਾਂ ਦੀ ਬਾਈ। ਤੇ ਲਓ ਮਿੱਤਰੋ, ਕਰੋ ਚੈੱਕ ਸਾਰੀਆਂ ਕਬੂਤਰੀਆਂ, ਇੱਕ ਤੋਂ ਇੱਕ। ਜਾਨਵਰ ਨੇ ਥੋੜੇ ਬਾਈ, ਪਰ ਬਹੁਤ ਜ਼ਿਆਦਾ ਵਧੀਆ ਨੇ ਬਾਈ, ਬਹੁਤ ਉੱਡਦੇ ਨੇ ਜਾਨਵਰ ਇਹ। ਤੇ ਲਓ ਮਿੱਤਰੋ, ਬਾਈ ਕੋ ਕਬੂਤਰ ਵੀ ਨੇ ਥੋੜੇ, ਪਰ ਸਾਰੇ ਵਧੀਆ ਨੇ। ਜਿਵੇਂ ਕਿ ਬਾਈ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਕਬੂਤਰੀਆਂ ਵੀ ਥੋੜੀਆਂ ਹੀ ਨੇ, 4, 5, 6 ਤੇ ਸੱਤਵਾਂ ਮੇਰੇ ਹੱਥ 'ਚ ਆ ਬਾਈ ਕਬੂਤਰ। ਤੇ ਕਰਾਉਣਾ ਤੁਹਾਨੂੰ ਕਬੂਤਰਾਂ ਦਾ ਵੀ ਸ਼ੌਂਕ ਬਾਈ। ਇਹ ਕਬੂਤਰ ਬਾਈ ਦੇ ਬਾਈ ਸਾਰੇ ਡਾਉਣ ਵਾਲੇ ਨੇ ਤੇ ਵੱਡੇ ਕਬੂਤਰਾਂ ਦੀਆਂ ਜੋੜੀਆਂ ਲਾ ਰੱਖੀਆਂ ਨੇ, ਤੁਹਾਨੂੰ ਉਹ ਵੀ ਦਿਖਾਉਣੇ ਆ ਮਿੱਤਰੋ। ਤੇ ਇਹ ਕਬੂਤਰ ਬਾਈ ਦੇ ਵੱਡਾ ਕਮੰਡਲਾ ਕਬੂਤਰ ਮਰ ਗਿਆ, ਉਹਦਾ ਬੱਚਾ ਗਾ। ਤੇ ਇਹ ਮਿੱਤਰੋ ਸਵੇਰੇ, ਤੁਹਾਨੂੰ ਯਕੀਨ ਨਹੀਂ ਆਉਣਾ, ਇੱਕ ਦਿਨ ਸਵੇਰੇ 7 ਵਜੇ ਉੱਡਿਆ, ਉਹਦੇ ਸ਼ਾਮ ਨੂੰ ਬੈਠਾ ਜਮਾ ਹਨੇਰੇ ਹੋ, ਪਤਾ ਨਹੀਂ ਕਿੱਥੇ ਡਿੱਗਿਆ ਕਿੱਥੇ ਨਾ। ਦੂਜੇ ਦਿਨ ਉੱਡ ਕੇ ਫੇਰ ਆਥਣੇ ਬੈਠਾ। ਤੀਜੇ ਦਿਨ ਕਿੰਨੇ ਵਜੇ ਘਰੇ ਆਇਆ ਬਾਈ ਇਹ?
5:35 ਤੇ।
5:35 ਤੇ ਬਾਈ। ਤੇ ਜਮਾ ਮਰਦਾ ਮਰਦਾ ਬਚਿਆ ਬਾਈ। ਇਹ ਮੰਨ ਚੱਲ ਬਾਈ ਕੋ ਪਿਛਲੇ ਸਾਲ ਬਾਜੀ ਜਿੱਤਿਆ ਸੀ ਕਬੂਤਰ, ਨਜਾਇਜ਼ ਹੀ ਡਾਵਾ ਕਬੂਤਰ ਆ ਬਾਈ ਇਹ, ਨਜਾਇਜ਼ ਹੀ। ਤੇ ਬਹੁਤ ਬਹੁਤ ਚੰਗਾ ਕਬੂਤਰ ਆ ਬਾਈ। ਬਹੁਤ ਬੰਦਿਆਂ ਦੇ ਵਿੱਚ ਯਕੀਨ ਨਹੀਂ ਆਉਣਾ ਵੀ ਇੰਨਾ ਉੱਡਿਆ ਸੀ, ਪਰ ਇਹ ਉੱਡਿਆ ਬਾਈ ਅਸਲ 'ਚ। ਤੇ ਲੋ ਮਿੱਤਰੋ, ਬਾਈ ਨੇ ਜਮਾ ਕਰੀਮ ਹੀ ਕੱਢ ਲੈਂਦੀ। ਇਹ ਹੈਗਾ ਬਾਈ ਦਾ ਰਾਖਲਾ ਕਬੂਤਰ ਬਾਈ। ਤੇ ਇਹ ਕਿਹੜੇ ਪਿੰਡ ਛੱਡਿਆ ਸੀ ਬਾਜੀ ਤੇ? ਖੋਖਰ ਛੱਡਾ ਸੀ ਪਿਛਲੇ ਸਾਲ ਤੇ ਇਹ ਚੌਥਾ ਹਾਰ ਗਿਆ ਸੀ। ਐਤਕੀਂ ਬਾਈ ਨੇ ਹੁਣ ਫੇਰ ਕੱਢ ਰੱਖਿਆ। ਦੇਖੋ ਐਤਕੀਂ ਕੀ ਕਰਦਾ ਇਹ ਬਾਈ। ਪੱਲੀ ਖੜਾਈ ਜਾਂਦਾ, ਪੱਲੀ ਖੜਾਈ ਜਾਂਦਾ। ਮਾਂ ਦਾ ਪੁੱਤ ਉੱਡਣ ਵਾਲੀ ਤਾਂ ਕਸਰ ਹੀ ਕੱਢ ਦਿੰਦਾ ਸਾਰੀ। ਕਰੋ ਮਿੱਤਰੋ ਸ਼ੌਂਕ। ਲੈ ਬਾਈ ਅਗਲਾ।
ਵੱਡੇ ਸੰਦੋਹੇ ਵਾਲਾ ਪੱਠਾ।
ਆ ਬਾਈ, ਬਾਈ ਦੇ ਵੱਡੇ ਸੰਦੋਹੇ ਵਾਲੇ ਕਬੂਤਰ ਦਾ ਪੱਠਾ।
ਤੀਜੇ ਦਿਨ 7 ਵਜੇ ਬੈਠਾ।
ਇਹ ਵੀ ਤੀਜੇ ਦਿਨ ਬਾਈ 7 ਵਜੇ ਬੈਠਾ। ਐਂਡ ਹੀ ਕਰਾਉਂਦੇ ਹੁਣ ਜਿਵੇਂ ਦੱਸਿਆ ਬਾਈ ਦੇ ਕਬੂਤਰ ਬਾਈ। ਇਹ ਤੁਹਾਨੂੰ ਦੇਖ ਕੇ ਐਂ ਲੱਗਦਾ ਹੋਊ, ਪਰ ਅਸਲ 'ਚ ਬਾਈ ਉੱਡਦੇ ਨੇ ਇਹ। ਬਾਕੀ ਤੇ ਲੋ ਮਿੱਤਰੋ, ਅਗਲਾ ਕਬੂਤਰ ਲੈ ਕੱਢ। ਇਹ ਹੈਗਾ ਬਾਈ ਦੇ ਵੱਡੇ ਸੰਦੋਹੇ ਵਾਲੇ ਕਬੂਤਰ ਦਾ ਬੱਚਾ। ਤੇ ਇਹ ਵੀ ਮਿੱਤਰੋ ਆਹੀ ਕਬੂਤਰ ਨਾਲ ਪੂਰੇ 3 ਦਿਨ ਉੱਡਿਆ। ਇਹ ਉਹਦਾ ਵੀ ਪਿਓ ਆ ਮਿੱਤਰੋ। ਇਹ ਵੀ ਬਾਈ ਦੇ ਪਿਛਲੇ ਸੀਜ਼ਨ ਵਾਲਾ ਕਬੂਤਰ ਆ। ਪਿਛਲੇ ਸੀਜ਼ਨ ਇਹ ਕਬੂਤਰ ਨੇ ਬਾਬੇ ਸਿਰਾ ਕਰਾਏ ਹੋਇਆ ਜਮਾ। ਇਹ ਬਾਈ ਦੇ ਕਬੂਤਰ ਘਰੇ ਬਹੁਤ ਡਾਵੇ ਨੇ ਬਾਈ, ਪਰ ਬਾਹਰ ਬਾਜ਼ੀਆਂ ਤੋਂ ਕਬੂਤਰ ਬਾਈ ਦੇ ਹਿਲਦੇ ਨੇ, ਪਰ ਘਰੇ ਉੱਡਣ ਵਾਲੇ ਤਾਂ ਬਾਈ ਕੋਈ ਕਸਰ ਨਹੀਂ ਛੱਡਦੇ, ਕੋਈ ਮੁਕਾਬਲਾ ਨਹੀਂ ਕਬੂਤਰਾਂ ਦਾ ਬਾਈ ਦਿਆਂ ਦਾ। ਆਹਾ ਬਾਈ, ਬਾਈ ਕੋਲੇ ਇੱਕ ਕਬੂਤਰ ਪਿਛਲੇ ਸੀਜ਼ਨ ਕੱਲੋ ਵਗ ਗਿਆ ਸੀ ਤੇ ਉਹ ਕਬੂਤਰ ਨਾਮ ਹੈ ਰੱਖਿਆ ਲਿਆ ਬਾਈ ਨੇ ਫਿਰ ਕੱਲੋ ਵਾਲਾ ਮਿੱਤਰੋ। 4:30 ਵਜੇ ਜਾ ਕੇ ਡਿੱਗਿਆ ਸੀ ਸੁੱਕਾ ਕਬੂਤਰ। ਤੇ ਆਹ ਹੈਗਾ ਮਿੱਤਰੋ ਉਹਦਾ ਬੱਚਾ, ਇਹ ਵੀ ਮਿੱਤਰੋ ਸੱਪ ਹੀ ਆ ਜਮਾ। ਕਰੋ ਚੈੱਕ ਮਿੱਤਰੋ ਖੜਨੀ ਬੱਚੇ ਦੀ। ਆਹ ਕਬੂਤਰ ਐਤਕੀਂ ਬਾਈ ਬਾਈ ਨੂੰ ਗਿਫਟ ਆਇਆਗਾ ਲਿਹਾਜੀ ਬੰਨੀਓ ਬਾਈ ਦੇ। ਤੇ ਇਹ ਵੀ ਬਾਈ ਬਾਈ ਤਿਆਰ ਕਰੀ ਜਾਂਦਾ ਬਾਜੀ ਵਾਸਤੇ। ਬਹੁਤ ਸੋਹਣਾ ਉੱਡਦਾ ਬਾਈ, ਬਾਈ ਕਹਿੰਦਾ ਇਹ ਕਬੂਤਰ। ਇਹ ਵੀ 3-4 ਦਾ ਟਾਈਮ ਘਰੇ ਆਮ ਹੀ ਕਰਦਾ ਮਿੱਤਰੋ। ਆਹ ਬੱਚਾ ਮਿੱਤਰੋ ਬਾਈ ਦੇ ਵੱਡੇ ਟੀਰੇ ਕਬੂਤਰ ਦਾ, ਕਰੋ ਸ਼ੌਂਕ। ਤੇ ਲਓ ਮਿੱਤਰੋ, ਕਰੋ ਬਾਈ ਦੇ ਕਬੂਤਰਾਂ ਦਾ ਸ਼ੌਂਕ।
ਬਹੁਤ ਸੋਹਣੇ ਕਬੂਤਰ ਨੇ ਬਾਈ ਬਾਈ ਕੋਲੇ। ਹੁਣ ਤੁਹਾਨੂੰ ਮਿੱਤਰੋ ਦਿਖਾਉਣੇ ਆ ਬਾਈ ਦੇ ਵੱਡੇ ਕਬੂਤਰ। ਤੇ ਲਓ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ ਬਾਈ ਦੇ ਆਪਾਂ ਵੱਡੇ ਕਬੂਤਰ। ਲੈ ਮੋਣੀ ਆਈ ਓਏ, ਉਰੇ ਕੱਢ ਕੇ ਲਿਆਈ ਜੋੜੀਆਂ ਇੱਕ ਇੱਕ ਕਰਕੇ। ਤੇ ਲਓ ਮਿੱਤਰੋ, ਪਹਿਲੀ ਜੋੜੀ ਲਈ ਕੱਢ ਆਪਾਂ। ਤੇ ਆਹ ਖੱਟਿਆਂ ਦਾ ਕਬੂਤਰ ਪਿਛਲੇ ਸਾਲ ਹਿੱਲ ਗਿਆ ਸੀ, 4:30 ਵਜੇ ਜਾ ਕੇ ਡਿੱਗਿਆ ਸੀ ਬਾਹਰਲੇ ਪਿੰਡ ਬਾਈ। ਲੈ ਵੀ ਮਿੱਤਰਾ, ਉੱਡ ਜਾ ਕੇਰਾਂ। ਤੇ ਆਹ ਕਬੂਤਰੀ ਬਾਈ ਆਪਣੇ ਘਰੋਂ ਆਈ ਹੋਈ ਆ, ਬਾਈ ਨੂੰ ਬੱਚੇ ਕਢਾਉਣ ਖਾਤਰ ਦਿੱਤੀ ਹੋਈ ਹੈਗੀ। ਤੇ ਇਹ ਆਪਣੇ ਜਿਹੜੇ ਖੱਟਿਆਂ ਵਾਲੇ ਕਬੂਤਰ ਆ ਗਾਹਾਂ, ਉਹਨਾਂ ਦੀ ਵੱਡੀ ਮਾਂ ਗੀ ਜਿਹੜੀ ਜਮਾ ਮੇਨ ਆ ਗਈ ਬਾਈ। ਤੇ ਇਹ ਆਪਣੀ ਪੂਰੀ ਜਮਾ ਵੱਡੀ ਮੇਨ ਕਬੂਤਰੀ ਆ ਮਿੱਤਰੋ। ਆ ਬਾਈ ਬਾਈ ਦਾ ਵੱਡਾ ਟੀਰਾ ਕਬੂਤਰ, ਇਹ ਬਾਈ ਦੇ ਉਸਤਾਦ ਕੰਨੀ ਬਾਈ ਨੂੰ ਗਿਫਟ ਆਇਆ ਸੀ। ਕਰੋ ਚੈੱਕ ਮਿੱਤਰੋ। ਆ ਬਾਈ ਬਾਈ ਨੇ ਕਬੂਤਰੀ ਹੁਣ ਮੁੱਲ ਲੈਤੀ ਹੈਗੀ ਲਾਲ ਚੀਨੀ, ਤੇ ਕਬੂਤਰੀ ਬਹੁਤ ਚੰਗੀ ਆ ਬਾਈ। ਤੇ ਕਰੋ ਚੈੱਕ ਬਾਈ। ਇਹ ਕਬੂਤਰ ਦੀ ਉਮਰ ਬਾਈ ਘੱਟੋ ਘੱਟ 10-15 ਸਾਲ ਆ ਗਈ ਤੇ ਇਹਦਾ ਨਾਮ ਹੈਗਾ ਬਗਲ ਟੂਸੇ ਵਾਲਾ। ਇਹਨੇ ਬਾਈ ਨੂੰ ਸਾਰਿਆਂ ਨਾਲੋਂ ਜ਼ਿੰਦਗੀ ਦਾ ਪਹਿਲਾ ਕੱਪ ਜਿਤਾਇਆ ਸੀ। ਇਹਦਾ ਰੰਗ ਸੀਗਾ ਬਗਲ ਤੇ ਟੂਸਾ ਕੀਤਾ ਹੋਇਆ। ਤੇ ਕਰੋ ਚੈੱਕ ਮਿੱਤਰੋ ਕਬੂਤਰ, ਸੱਪ ਹੀ ਆ ਜਮਾ। ਆ ਬਾਈ ਬਾਈ ਕੋਲੇ ਪਿਛਲੇ ਤੋਂ ਪਿਛਲੇ ਸੀਜ਼ਨ ਦੀ ਕਬੂਤਰੀ ਆ, ਇਹਨੇ ਵੀ ਸਿਰਾ ਕਰਾਈ ਹੋਈ ਆ ਜਮਾ। ਦੇਖੋ ਬਾਈ, ਡੱਡੂ ਜੀ ਆ ਜਮਾ। ਇਹ ਕਾਲ ਪੁੱਛੀ ਖੱਟੀਆਂ ਦੀ, ਇਹਦਾ ਹਰਾ ਪੋਟਾ ਹੁੰਦਾ ਸੀ ਮਿੱਤਰੋ। ਇਹ ਵੀ 7 ਤੋਂ 6, 7 ਤੋਂ 7 ਐਂ ਉੱਡਦੀ ਰਹੀ ਆ ਬਾਈ ਬਾਈ ਕੋਲੇ। ਲੈ ਬਾਈ ਕੇਰਾਂ ਚੌਥੀ ਜੋੜੀ ਕੱਢ। ਇਹ ਬਾਈ ਪੀਰਕੋਟ ਵਾਲੇ ਵੱਡੇ ਕਬੂਤਰ ਦਾ ਗਾਹਾਂ ਬੱਚਾ ਬਾਈ ਦਾ, ਤੇ ਪੱਕੇ ਹੋਏ ਦਰੰਗ ਚ ਆ। ਇਹਦੇ ਬੱਚੇ ਵੀ ਬਾਈ ਕੋਲੇ ਬਾਈ ਬਹੁਤ ਉੱਡਦੇ ਨੇ। ਆ ਬਾਈ ਬਾਈ ਦੀ ਵੱਡੀ ਸ਼ਾਹ ਅੱਖੀ ਮਦੀਨ ਆ, ਇਹਦੇ ਨਾਲ ਲੱਗੀ ਹੋਈ ਆ ਮਿੱਤਰੋ। ਤੇ ਲੋ ਮਿੱਤਰੋ, ਅਗਲੀ ਜੋੜੀ ਲਈ ਕੱਢ। ਇਹ ਕਬੂਤਰੀ ਕਿੰਨੇ ਵਜੇ ਹੱਲੀ ਸੀ ਬਾਈ? 4:30 ਵਜੇ ਹਿੱਲੀ ਸੀ ਬਾਈ ਇਹ ਕਬੂਤਰੀ ਬਾਜੀ ਤੋਂ। ਤੇ ਦੋ ਰਹਿ ਗਏ ਸੀ, ਤੀਜੀ ਇਹ ਹੱਲ ਗਈ ਸੀ ਬਾਈ। ਤੇ ਆਹ ਕਬੂਤਰ ਬਾਈ ਬਾਈ ਨੇ ਹੁਣ ਮੁੱਲ ਲੈਤਾ ਗਾ। ਤੇ ਕਰੋ ਚੈੱਕ ਮਿੱਤਰੋ ਕਬੂਤਰ, ਮੋਜਾ ਕਬੂਤਰ, ਕਾਲਾ ਚੀਨਾ। ਤੇ ਬਹੁਤ ਚੰਗਾ ਕਬੂਤਰ ਆ ਬਾਈ, ਜਾਇਜ਼ ਹੀ। ਕਰੋ ਚੈੱਕ ਮਿੱਤਰੋ ਕਬੂਤਰ ਦੀ ਅੱਖ, ਬਹੁਤ ਸੋਹਣਾ ਕਬੂਤਰ ਆ ਬਾਈ ਇਹ। ਤੇ ਲੋ ਮਿੱਤਰੋ, ਆਖਰੀ ਜੋੜੀ ਲਈ ਕੱਢ। ਆ ਗਈ ਬਾਈ ਕਬੂਤਰੀ, ਇਹ ਆਪਣੇ ਖੁੱਡੇ 'ਚ ਵੀ ਰਹਿ ਕੇ ਆਈ ਹੈਗੀ। ਤੇ ਬਾਜੀ ਤੇ ਬਾਈ 5 ਵਜੇ ਬੈਠੀ ਸੀਗੀ। ਤੇ ਮਾੜੀ ਮਾੜੀ ਮੋਜ ਆ ਇਹਦੇ। ਇਹ ਆਪਾਂ ਹੀ ਲਿਆਂਦੀ ਸੀ ਬਾਈ, ਤੇ ਆਪਣੇ ਘਰ ਹੀ ਸੀ ਬਾਈ। ਉਹਨਾਂ ਬਾਈ ਨੂੰ ਆਖਿਆ ਮੈਂ, ਬਾਈ ਤੂੰ ਲੈ ਜਾ, ਕੋਈ ਨਹੀਂ, ਆਪਣਾ ਕਿਹੜਾ ਤੇਰੇ ਨਾਲ ਕੋਈ ਫਰਕ ਹੈਗਾ। ਤੇ ਤਿੰਨ ਕਬੂਤਰੀਆਂ ਸੀਗੀਆਂ ਤੇ ਤਿੰਨ ਹੀ ਕਬੂਤਰ ਸੀ ਮਿੱਤਰੋ। ਆਹ ਉਹ ਕਬੂਤਰੀ ਹੈਗੀ। ਤੇ ਆਹ ਬਾਈ ਬਾਈ ਦੇ ਖੁੱਡੇ ਦਾ ਰਾਜਾ ਸੰਦੋਹੇ ਵਾਲਾ ਕਬੂਤਰ ਵੱਡਾ। ਇਹ ਆ ਮਿੱਤਰੋ ਅਸਲ ਜਾਨ ਬਾਈ ਦੀ।
ਕਰੋ ਮਿੱਤਰੋ ਚੈੱਕ ਕਬੂਤਰ, ਬਾਕੀ ਚੀਜ਼। ਕਿੰਨੀ ਉਮਰ ਹੋ ਗਈ ਹੋਈ ਇਹਦੀ ਬਾਈ?
ਇਹ ਹੋ ਗਈ 10 12 ਸਾਲ ਦੀ ਹੋਈ।
12 ਸਾਲ ਦੀ ਉਮਰ ਆ ਬਾਈ ਕਹਿੰਦਾ ਬਾਈ ਇਹਦੀ। ਲਓ ਤੁਹਾਨੂੰ ਕਿਹੜਾ ਕਰਾਉਣੇ ਆ ਸ਼ੌਂਕ ਮਿੱਤਰੋ। ਜਾਲ ਲਾ ਰੱਖਿਆ ਬਾਈ ਬਾਈ ਨੇ ਖੁੱਡੇ ਮੂਰੇ। ਬਹੁਤ ਫਾਇਦੇ ਨੇ ਬਾਈ ਕਹਿੰਦਾ ਇਹਦੇ ਬਾਈ ਮੈਨੂੰ ਵੀ ਕਬੂਤਰ ਨਾਲੇ ਨਿਕਲਦੇ ਨਹੀਂ ਬਾਹਰ ਤੇ ਨਾਲੇ ਤੈਅ ਨਹੀਂ ਭੁੱਲਦੇ ਬਾਈ। ਬਾਈ ਕਹਿੰਦਾ ਨੇ ਤੰਦਰੁਸਤ ਰਹਿੰਦੇ ਨੇ। ਦੇਖੋ ਮਿੱਤਰੋ, ਸੱਪਾਂ ਵਰਗੇ ਕਬੂਤਰ। ਤੇ ਲਓ ਮਿੱਤਰੋ, ਸਾਰੇ ਕਬੂਤਰ ਨੇ ਧਰ ਰੱਖੇ ਨੇ ਹੁਣ ਆਂਡੇ। ਤੇ ਜਰੂਰ ਦੱਸਿਓ ਅੱਜ ਦੀ ਵੀਡੀਓ ਕਿਵੇਂ ਲੱਗੀ ਤੇ ਬਾਈ ਦੇ ਕਬੂਤਰ ਕਿਵੇਂ ਲੱਗੇ, ਤੇ ਕਮੈਂਟਾਂ 'ਚ ਦੱਸਿਓ ਵੀ ਕਿਹੜਾ ਕਬੂਤਰ ਤੁਹਾਨੂੰ ਵੱਧ ਵਧੀਆ ਲੱਗਿਆ। ਤੇ ਮੇਰਾ ਫੇਵਰੇਟ ਤਾਂ ਮਿੱਤਰੋ ਇਹ ਮੋਜਾ ਕਬੂਤਰ ਤੇ ਸੰਦੋਹੇ ਵਾਲਾ ਕਬੂਤਰ ਨੇ। ਬਾਕੀ ਤੁਸੀਂ ਆਪਦੇ ਰਾਏ ਦੱਸਿਓ ਵੀ ਤੁਹਾਨੂੰ ਕਿਹੜਾ ਵਧੀਆ ਲੱਗਿਆ।